ਸੋ POSU-NAMA YouTube channel ਦੀ ਟੀਮ ਅੱਜ ਪਿੰਡ ਮਿਰਜ਼ਾਪੁਰ ਵਿਖੇ ਪਹੁੰਚੀ ਹੈ ਔਰ ਜਿਵੇਂ ਤੁਸੀਂ ਦੱਸਦੇ ਹੋ ਕਿ ਅੱਜ ਕੱਲ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਨਿਕਲ ਰਹੇ ਹਾਂ ਤਾਂ ਕਿ ਇਸ ਲੈਬੋਰਟਰੀ ਦਾ, ਜਿਹਨੂੰ ਕਿ ਡਾਕਟਰ SP Singh Oberoi ਸਾਹਿਬ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਲੈਬੋਰਟਰੀ ਖੋਲੀ ਗਈ ਹੈ, ਬੜੇ ਸਸਤੇ ਰੇਟਾਂ ਦੇ ਉੱਪਰ ਇਹ ਲੈਬੋਰਟਰੀ ਜਿਹੜੀ ਹੈ ਉਹ ਖੋਲੀ ਗਈ ਹੈ। ਸਵੇਰੇ 7:30 ਵਜੇ ਤੋਂ ਲੈ ਕੇ 3 ਵਜੇ ਤੱਕ ਇਸ ਲੈਬੋਰਟਰੀ ਦਾ ਟਾਈਮ ਹੈ ਔਰ ਨਾਲ ਹੀ ਡਿਸਪੈਂਸਰੀ ਵੀ ਚੱਲ ਰਹੀ ਹੈ, ਜਿਹੜੀ ਡਿਸਪੈਂਸਰੀ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਕਿ ਮੁਫਤ ਦਵਾਈਆਂ ਹੁਣ ਦਿੱਤੀਆਂ ਜਾਂਦੀਆਂ ਨੇ। ਤੁਸੀਂ ਆਓ ਆਪਣੀ ਪਰਚੀ ਲੈ ਕੇ ਔਰ ਤੁਹਾਨੂੰ ਡਾਕਟਰ ਸਾਹਿਬ ਚੈੱਕ ਕਰਨਗੇ ਔਰ ਜੇ ਕੋਈ ਟੈਸਟ ਕਰਾਉਣਾ ਹੋਵੇ ਤਾਂ ਨਾਲ ਹੀ ਲੈਬੋਰਟਰੀ 'ਚ ਤੁਸੀਂ ਕਰਵਾ ਸਕਦੇ ਹੋ। ਮੇਰੇ ਨਾਲ ਇਸੇ ਪਿੰਡ ਦੇ ਖਾਲਸਾ ਜੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਰੇ ਵੀਰ ਵੀ ਜੁੜੇ ਹੋਏ ਨੇ ਜਿਹੜੇ ਕਿ ਮਤਲਬ ਇਸ ਏਰੀਏ ਦੇ ਨਾਲ ਸੰਬੰਧਿਤ ਨੇ, ਪਿੰਡ ਮਿਰਜ਼ਾਪੁਰ ਦੇ ਨਾਲ। ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਲੈਬੋਰਟਰੀ ਦਾ ਜਿਹੜਾ ਫਾਇਦਾ ਹੈ, ਅਸੀਂ ਚਾਹੁੰਦੇ ਹਾਂ ਕਿ ਆਲੇ ਦੁਆਲੇ ਦੇ 25-30 ਪਿੰਡ ਲੈਣ। ਕੀ ਕਹਿਣਾ ਚਾਹੁੰਦੇ ਹੋ ਇਸ ਲੈਬੋਰਟਰੀ ਬਾਰੇ?
ਬਹੁਤ ਵਧੀਆ ਉਪਰਾਲਾ ਜੀ ਇਹ, ਬਹੁਤ ਵਧੀਆ, ਲੋਕਾਂ ਨੂੰ ਫਾਇਦਾ ਹੋਏਗਾ ਇਹਦਾ।
ਜੀ ਜੀ ਅਸੀਂ ਬਿਲਕੁਲ ਸਸਤੇ ਰੇਟਾਂ ਦੇ ਉੱਪਰ ਟੈਸਟ ਹੋ ਰਹੇ ਨੇ।
ਹਾਂਜੀ, ਹਾਂ, ਬਾਹਰ ਬਹੁਤ ਮਹਿੰਗੇ ਨੇ ਜੀ।
ਹਾਂ, ਇਹ ਵੀ ਇੱਕ ਆਪਾਂ ਖਾਲਸਾ ਜੀ ਗੱਲ ਸੁਣਦੇ ਹਾਂ ਕਿ ਡਾਕਟਰਾਂ ਦੀ ਮਿਲੀ ਭੁਗਤ ਹੁੰਦੀ ਹੈ, ਟੈਸਟ ਜੇ 100 ਦਾ ਹੈ ਤਾਂ ਉੱਥੇ 500 ਲੈ ਲੈਂਦੇ ਆ।
ਹਾਂਜੀ।
ਬੋਝ ਕਿਹਨਾਂ ਤੇ ਪੈਂਦਾ? ਉਹ ਆਪਣੇ ਤੇ ਪੈਂਦਾ, ਜਨਤਾ ਤੇ।
ਜਨਤਾ ਤੇ ਪੈਂਦਾ ਜੀ, ਹਾਂਜੀ ਹਾਂਜੀ।
ਸੋ ਇਸ ਲੈਬੋਰਟਰੀ ਦਾ ਕਿੰਨਾ ਕੁ ਫਾਇਦਾ ਹੋਏਗਾ ਇਲਾਕੇ?
ਦੇਖੋ ਜੀ, ਨਵੀਂ ਖੁੱਲੀ, ਦੇਖੋ ਫਾਇਦਾ ਤਾਂ ਹੋਏਗਾ ਹੀ
ਜੀ। ਔਰ ਚੱਲ ਰਹੀਆਂ ਪਟਿਆਲੇ ਦੇ ਵਿੱਚ ਆਲਰੇਡੀ ਇਹ ਚੱਲ ਰਹੀਆਂ, ਫੁਆਰਾ ਚੌਂਕ ਦੇ ਉੱਪਰ ਚੱਲ ਰਹੀ ਹੈ ਬੜੀ ਧੂਮ-ਧਾਮ ਦੇ ਨਾਲ, ਔਰ ਅਸੀਂ ਚਾਹੁੰਦੇ ਹਾਂ ਕਿ ਇਸ ਇਲਾਕੇ ਨੂੰ ਵੀ ਫਾਇਦਾ ਹੋਵੇ ਸਰ।
ਬਿਲਕੁਲ ਫਾਇਦਾ ਹੋਏਗਾ ਜੀ।
ਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਤੁਸੀਂ ਕਿਸਾਨੀ ਕਿੱਤੇ ਦੇ ਨਾਲ ਜੁੜੇ ਹੋ, ਕਈ ਵਾਰੀ ਬਿਮਾਰ ਠਮਾਰ ਉਹ ਤਾਂ ਇਨਸਾਨ ਆਮ ਹੀ ਹੋ ਜਾਂਦਾ। ਗੁਰਿੰਦਰ ਜੀ, ਇਸ ਲੈਬੋਰਟਰੀ ਦਾ ਕਿੰਨਾ ਕੁ ਫਾਇਦਾ ਹੋਏਗਾ ਇਸ ਇਲਾਕੇ ਨੂੰ?
ਇਹਦਾ ਦੇਖੋ ਜੀ ਬਹੁਤ ਜ਼ਿਆਦਾ ਫਾਇਦਾ ਹੋਏਗਾ। ਜਿਹੜੀ ਆਮ ਲੈਬੋਰਟਰੀ ਦੀ ਲੁੱਟ ਖਸੁੱਟ ਹੈ ਜੀ, ਮੇਨ ਤਾਂ ਉਹ ਬੰਦ ਹੋਊਗੀ, ਠੀਕ ਹੈ ਜੀ।
ਬੰਦ ਹੋਏਗੀ।
ਇੱਕ ਜਿਹੜਾ ਟੈਸਟ 100 ਰੁਪਏ ਦਾ ਹੈ, ਜਦੋਂ ਡਾਕਟਰ ਆਪਣੀ ਪਰਚੀ ਤੇ ਉਹ ਲਿਖਦਾ ਜੀ, ਉਹ ਟੈਸਟ 500 ਰੁਪਏ ਦਾ ਹੋ ਜਾਂਦਾ। ਠੀਕ ਹੈ ਜੀ। ਜਦ ਕਿ ਇੰਨੀ ਜ਼ਿਆਦਾ ਡਾਕਟਰ ਇੰਨੀ ਕਮਾਈ ਤਾਂ ਲੈਬੋਰਟਰੀ ਵਾਲੇ ਨਹੀਂ ਹੁੰਦੀ ਜਿੰਨੀ ਡਾਕਟਰ ਵਿੱਚੋਂ ਤੇ ਅੱਜ ਕੱਲ ਆਪਣਾ ਖਾਣ ਪੀਣ ਰਹਿਣ ਸਹਿਣ ਇਦਾਂ ਦਾ ਕਿ ਬਿਮਾਰ ਹਰੇਕ ਬੰਦਾ ਹੀ ਹੈ, ਕਿਸੇ ਨੂੰ ਕੋਈ ਨਾ ਕੋਈ ਛੋਟੀ ਮੋਟੀ ਬਿਮਾਰੀ ਹੈਗੀ ਹੈ ਜੀ।
ਕਰ ਲੈਂਦੇ ਆ। ਬਿਲਕੁਲ। ਬਿਲਕੁਲ।
ਯੂਰਿਕ ਐਸਿਡ ਵਗੈਰਾ ਹੋ ਗਿਆ, ਕਿਸੇ ਨੂੰ BP ਹੋ ਗਿਆ, ਸ਼ੂਗਰ, ਇਹ ਆਮ ਹੀ ਗੱਲਾਂ ਹੋ ਗਈਆਂ ਕਿਉਂਕਿ ਇਹ ਆਪਣਾ ਖਾਣ ਪੀਣ ਹੀ ਇਦਾਂ ਦਾ ਹੋ ਗਿਆ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਮਿਲਾਵਟਾਂ ਆ ਗਈਆਂ ਜੀ ਖਾਣ ਪੀਣ, ਹਰੇਕ ਚੀਜ਼ 'ਚ ਮਿਲਾਵਟ ਆ ਜੀ।
ਜੀ। ਜੀ।
ਆਪਾਂ ਜਿਹੜੇ ਦੁੱਧ, ਆਪਾਂ ਘਰ ਦਾ ਦੁੱਧ ਵੀ ਪੀਂਦੇ ਆ, ਵੀ ਆਪਾਂ ਡੰਗਰਾਂ ਨੂੰ ਜੋ ਪਸ਼ੂ ਨੂੰ ਚਾਰਾ ਪਾਉਂਦੇ ਆ, ਉਹਨਾਂ 'ਚ ਵੀ ਲਾਉਂਦੇ ਆ, ਉਹਨਾਂ ਨੂੰ ਪਹਿਲਾਂ ਰੇਹਾਂ ਸਪਰੇਹਾਂ ਆਪਾਂ ਖਾ ਚਾਰਾ ਤਿਆਰ ਕਰਦੇ ਆ ਜੀ।
ਬਿਲਕੁਲ ਜੀ ਜੀ।
ਰੇਹਾਂ ਸਪਰੇਹਾਂ ਜਿਹੜਾ ਚਾਰਾ ਤਿਆਰ ਕੀਤਾ ਹੁੰਦਾ ਜੀ, ਉਹ ਆਪਾਂ ਹੀ ਦੁੱਧ ਪੀਂਦੇ, ਮੁੜ ਕੇ ਫਿਰ ਉਹਨਾਂ ਮੈਸਾਂ ਦਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਬਿਮਾਰੀਆਂ ਤਾਂ ਬਹੁਤ ਵੱਧ ਗਈਆਂ ਜੀ, ਨਵੀਆਂ ਨਵੀਆਂ ਬਿਮਾਰੀਆਂ ਆਪਾਂ ਨਾਮ ਵੀ ਨਹੀਂ ਸੁਣੇ ਹੁੰਦੇ। ਜੇ ਇਹੋ ਜਿਹੇ ਉਪਰਾਲਾ ਇਹੋ ਜਿਹੀਆਂ ਚੈਰੀਟੇਬਲ ਟਰਸਟ ਕਰਨਗੇ ਤਾਂ ਇਹ ਗਰੀਬ ਆਦਮੀ ਦੀ ਸੁਣੀ ਜਾਏਗੀ।
ਸੁਣੀ ਜਾਏਗੀ। ਔਰ ਵੱਡੀ ਗੱਲ ਹੈ ਕਿ ਜਿਹੜਾ ਬਾਹਰੋਂ ਟੈਸਟ, ਇਹਦੇ ਉੱਪਰ ਪੈਂਫਲੇਟ ਦੇ ਉੱਪਰ ਖਾਲਸਾ ਜੀ ਖੋਲ ਕੇ ਦੇਖਿਓ, ਇਹਦੇ ਉੱਪਰ ਟੈਸਟਾਂ ਦੀ ਫੀਸ ਵੀ ਲਿਖੀ ਹੋਈ ਹੈ। ਜਿਹੜੇ ਫੁੱਲ ਬਾਡੀ ਦਾ ਟੈਸਟ ਹੈ ਬਾਹਰੋਂ ਮੇਰੇ ਹਿਸਾਬ ਨਾਲ 15 17 1800 ਰੁਪਏ ਦਾ ਕੋਈ ਨਹੀਂ ਕਰਦਾ।
ਨਾਰਮਲ ਟੈਸਟ ਵੀ 500 ਤੋਂ ਘੱਟ ਕੋਈ ਨਹੀਂ ਹੈਗਾ।
ਜੀ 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 ਜੀ
500 ਤੋਂ ਟੈਸਟ ਘੱਟ ਕੋਈ ਨਹੀਂ, ਕਿਸੇ ਲੈਬੋਰਟਰੀ ਚੱਲ ਜਾਓ ਤੁਸੀਂ ਜੀ।
ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਆਪਾਂ ਕਮਾਈਆਂ ਹੀ ਸਾਰੀਆਂ ਲੁੱਟ ਮਤਲਬ ਕਰ ਕਰਕੇ ਇਹਨਾਂ ਲੋਟੂ ਜਿਹੜੇ ਟੋਲੇ ਨੇ ਡਾਕਟਰਾਂ ਦੇ, ਉਹਨਾਂ ਨੂੰ ਸੌਂਪੀ ਜਾ ਰਹੇ ਆ।
ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਹੈ, ਗਰੀਬ ਬੰਦੇ ਦੀ ਸੁਣੀ ਜਾਣੀ ਚਾਹੀਦੀ। ਅਮੀਰ ਬੰਦਾ ਤਾਂ ਕਰ ਲੈਂਦਾ ਜੀ, ਗਰੀਬ ਬੰਦੇ ਨੂੰ ਬਹੁਤ ਔਖਾ ਜੀ।
ਡਾਕਟਰੀ ਇਲਾਜ ਹੈ ਹੀ ਬਹੁਤ ਮਹਿੰਗਾ ਸਰ।
ਇਲਾਜ ਮਹਿੰਗਾ ਹੋ ਗਿਆ ਜੀ, ਅਮੀਰ ਬੰਦਾ ਫਿਰ ਵੀ ਚਲੋ ਕਰ ਲੂਗਾ ਜੀ, ਅਫੋਰਡ ਕਰ ਲੇਗਾ।
ਸਹੀ ਗੱਲ।
ਗਰੀਬ ਬੰਦਾ ਜਿੰਨੇ ਜੀ 500 ਕਮਾਣਾ, ਜੋ 2-400 ਦਵਾਈ ਦੇ ਖਰਚੇ ਦੇ, ਬੱਚਿਆਂ ਨੂੰ ਕੀ ਖਵਾਏਗਾ, ਆਪ ਕੀ ਖਾਏਗਾ ਜੀ, ਦੱਸੋ।
ਮੇਰੇ ਵੀਰ ਨੇ ਬਹੁਤ ਵਧੀਆ, ਖਾਲਸਾ ਜੀ ਨੇ ਵੀ ਗੱਲਾਂ ਕੀਤੀਆਂ, ਮੇਰੇ ਵੀਰ ਨੇ ਵੀ ਗੱਲਾਂ ਬਾਤਾਂ ਕੀਤੀਆਂ ਕਿ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਜਦੋਂ ਮਾਨਵਤਾ ਦੀ ਸੇਵਾ ਦਾ ਜ਼ਿਕਰ ਆਉਂਦਾ, ਕਿਉਂਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਨੂੰ ਹਰ ਰੋਜ਼ ਆਪਾਂ ਸਰਵਣ ਕਰਦੇ ਹਾਂ, ਬਾਣੀ ਸਰਵਣ ਕਰਦੇ ਹਾਂ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਮਾਨਵਤਾ ਦੀ ਸੇਵਾ ਤੋਂ ਸਭ ਤੋਂ ਉੱਤਮ ਸੇਵਾ ਜਿਹੜੀ ਹੈ ਉਹ ਮੰਨਿਆ ਗਿਆ ਹੈ। ਸਰਬੱਤ ਦਾ ਭਲਾ ਕਰਨ ਦੀ ਹਮੇਸ਼ਾ ਗੱਲਬਾਤ ਕੀਤੀ ਗਈ ਹੈ। ਉਸੇ ਨੂੰ ਲੈ ਕੇ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਹੋਰਾਂ ਵੱਲੋਂ ਇੱਕ ਜਿਹੜਾ ਕਦਮ ਚੱਕਿਆ ਹੈ। ਅੱਜ ਪਿੰਡਾਂ ਦੇ ਵਿੱਚ ਅਸੀਂ ਆਟੋ ਘੁਮਾ ਰਹੇ ਹਾਂ, ਖੁਦ POSU-NAMA ਚੈਨਲ ਦੀ ਟੀਮ ਪਿੰਡ-ਪਿੰਡ ਜਾ ਰਹੀ ਹੈ ਤਾਂ ਕਿ ਲੋਕ ਜਿਹੜੇ ਜਾਗਰੂਕ ਹੋਣ ਔਰ ਮਹਿੰਗੇ ਟੈਸਟਾਂ ਤੋਂ ਛੁਟਕਾਰਾ ਪਾ ਸਕਣ ਔਰ ਸਸਤੇ ਰੇਟਾਂ ਦੇ ਉੱਪਰ। ਜਿਹੜਾ ਪੈਂਫਲੇਟ ਮੇਰੇ ਹੱਥ ਵਿੱਚ ਫੜਿਆ, ਮੈਂ ਵੀਰਾਂ ਨੂੰ ਵੀ ਦਿੱਤਾ, ਇਹਦੇ ਉੱਪਰ ਰੇਟ ਵੀ ਲਿਖੇ ਹੋਏ ਨੇ। ਇਸੇ ਰੇਟ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ। ਸਵੇਰੇ 7:30 ਵਜੇ ਲੈਬੋਰਟਰੀ ਖੁੱਲਦੀ ਹੈ ਔਰ ਸ਼ਾਮ ਨੂੰ ਜਿਹੜੀ ਆ ਉਹ 3 ਵਜੇ ਬੰਦ ਹੁੰਦੀ ਹੈ। ਇੱਥੇ ਨਾਲ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਨਾਲ ਹੀ AMBADKar ਊਰਜਾ ਭਵਨ ਦੇ ਵਿੱਚ ਇੱਕ ਮਤਲਬ ਡਿਸਪੈਂਸਰੀ ਵੀ ਚੱਲ ਰਹੀ ਹੈ, ਜਿੱਥੇ ਤੁਸੀਂ ਮੁਫਤ ਦਵਾਈਆਂ ਲੈ ਸਕਦੇ ਹੋ। ਜਿਹੜੀ ਵੱਡੀ ਗੱਲ ਮੈਂ ਕਹਿਣੀ ਹੈ, ਇੱਥੇ ਕਿਸੇ ਜਾਤ ਦਾ, ਊਚ ਨੀਚ ਦਾ ਕੋਈ ਵੀ ਭੇਦਭਾਵ ਨਹੀਂ ਹੈ, ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਤੁਸੀਂ ਦੋਸਤੋ ਮੇਰੀ ਇਸ ਗੱਲ ਤੇ ਮਤਲਬ ਪੂਰਾ ਉਤਰਿਓ, ਇਸ ਮਹਿੰਗੀਆਂ ਦਵਾਈਆਂ, ਮਹਿੰਗੇ ਟੈਸਟਾਂ ਤੋਂ ਬਚੋ ਔਰ ਇਸ ਲੈਬੋਰਟਰੀ ਦਾ ਆਪਾਂ ਵੱਧ ਤੋਂ ਵੱਧ ਫਾਇਦਾ ਲਈਏ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਮਿਰਜ਼ਾਪੁਰ ਤੋਂ।